ਜੀ ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਵਿਰਾਸਤੀ ਸੱਥ। ਵਿਰਾਸਤੀ ਸੱਥ ਤੇ ਆਪਾਂ ਇੱਕ ਹੋਰ ਕੈਲੰਡਰ ਤਿਆਰ ਕੀਤਾ ਹੈ, ਜ਼ਿੰਦਗੀ ਭਰ ਦਾ ਕੈਲੰਡਰ। ਇਹ ਕੈਲੰਡਰ ਪਹਿਲਾਂ ਵੀ ਤਿਆਰ ਹੁੰਦਾ ਸੀ ਕਿਉਂਕਿ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਾਂ ਦੇਸ਼ ਵਿਦੇਸ਼ ਵਿੱਚ ਪਹੁੰਚਾ ਚੁੱਕੇ ਹਾਂ। ਉਦੋਂ ਇਸ ਵਿੱਚ ਤਿੰਨ ਟਾਕੀਆਂ ਹੁੰਦੀਆਂ ਸਨ। ਸਾਨੂੰ ਵਿਦੇਸ਼ਾਂ ਦੇ ਵਿੱਚ ਬਹੁਤ ਫੋਨ ਆਏ ਕਿ ਇਸ ਦੇ ਵਿੱਚ ਇੱਕ ਟਾਕੀ ਹੋਰ ਬਣਾਓ। ਇਸ ਟਾਕੀ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ 6 ਰੁੱਤਾਂ ਨੇ ਉਹ ਦਿਖਾਈਆਂ ਗਈਆਂ। ਇੱਥੇ ਹੁਣ ਠੰਡ ਚੱਲ ਰਹੀ ਹੈ, ਦਿਨ ਵੀਰਵਾਰ ਹੈ, ਮੱਘਰ ਦਾ ਮਹੀਨਾ ਚੱਲੀ ਜਾਂਦਾ ਹੈ ਤੇ 4 ਤਰੀਕ ਹੋ ਚੁੱਕੀ ਹੈ ਤੇ ਇਹ ਸਾਰਾ ਬਣਾਇਆ ਖੋਦ ਕੇ। ਇਹਦੇ ਉੱਤੇ ਇੱਕ ਅਸੀਂ ਵੱਖਰਾ ਰੱਖਿਆ ਕਿ ਇਸ ਤੇ ਗਿਣਤੀ ਵੀ ਲਿਖੀ ਹੈ, ਗੁਰਮੁਖੀ ਦੀ ਗਿਣਤੀ। ਜੇਕਰ ਤੁਸੀਂ ਆਪਣੇ ਵਪਾਰਕ ਅਦਾਰਿਆਂ ਦੇ ਵਿੱਚ ਲਗਾਉਣਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਆਪਣਾ ਨਾਮ ਲਿਖਵਾ ਸਕਦੇ ਹੋ, ਜੋ ਵੀ ਆਪਣੀ ਤੁਹਾਡੀ ਕਿਰਤ ਦਾ ਸਥਾਨ ਹੈ। ਜੇਕਰ ਤੁਸੀਂ ਇਸ ਨੂੰ ਸਨਮਾਨ ਚਿੰਨ੍ਹ ਦੇ ਰੂਪ 'ਚ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆਪਣੇ ਕਬੱਡੀ ਕਲੱਬ ਜਾਂ ਇੱਥੇ ਕੋਈ ਪ੍ਰਬੰਧਕ ਕਮੇਟੀ ਦਾ ਨਾਮ ਲਿਖਾ ਸਕਦੇ ਹੋ। ਤਾਂ ਇਹ ਬਹੁਤ ਹੀ ਸੋਹਣੀ ਚੀਜ਼ ਹੈ, ਜ਼ਿੰਦਗੀ ਭਰ ਦਾ ਕੈਲੰਡਰ, ਕਦੇ ਵੀ ਨਾ ਖਰਾਬ ਹੋਣ ਵਾਲਾ। ਸੋ ਇਹ ਤੁਹਾਨੂੰ ਸੰਪਰਕ ਕਰਨਾ ਪੈਣਾ 7307350150 ਤੇ, ਵਿਰਾਸਤੀ 7 92 ਟ੍ਰੈਫਿਕ ਰੋਡ, ਮਾਨਸਾ। ਧੰਨਵਾਦ।